Punjab Files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਨੂੰ ਅੱਜ ਅਸੀਂ ਲੈ ਕੇ ਚੱਲਾਂਗੇ ਰੋਪੜ, ਜਿੱਥੇ ਇੱਕ ਬਹੁਤ ਹੀ ਮਸ਼ਹੂਰ ਰਿਸੋਰਟ ਹੁੰਦਾ ਸੀ ਜਿਹਦਾ ਨਾਂ ਸੀ ਪਿੰਕਾਸਿਆ ਰਿਸੋਰਟ, ਸਤਲੁਜ ਦਰਿਆ ਦੇ ਕੰਢੇ ਤੇ ਬਣਾ ਹੋਇਆ। ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ। 1990 ਚ ਮੈਂ ਰੋਪੜ ਤੋਂ ਆਪਣੀ ਪੱਤਰਕਾਰੀ ਦਾ ਜੀਵਨ ਸ਼ੁਰੂ ਕੀਤਾ ਅਤੇ ਉੱਥੇ ਮੈਂ ਜਦੋਂ ਪਹੁੰਚਿਆ, ਦੇਖਿਆ ਕਿ ਪਿੰਕਾਸਿਆ ਰਿਸੋਰਟ ਜੋ ਕਿ punjab ਸਰਕਾਰ ਦਾ ਸੀ, punjab ਟੂਰਿਜ਼ਮ ਕਾਰਪੋਰੇਸ਼ਨ ਦਾ ਸੀ, ਉਹ ਸ਼ਹਿਰ ਦੀ ਕਹਿ ਲਓ ਜੀ ਸ਼ਹਿਰ ਦਾ ਦਿਲ ਸੀ। ਅੰਮ੍ਰਿਤਸਰ ਚੰਡੀਗੜ੍ਹ ਹਾਈਵੇ ਤੇ ਬਣਿਆ ਹੋਇਆ ਪਿੰਕਾਸਿਆ ਰਿਸੋਰਟ, ਉਹਦੇ ਨਾਲ ਸਤਲੁਜ ਦਰਿਆ, ਬਹੁਤ ਸੋਹਣੇ ਦਰਖਤ ਬੂਟੇ ਤੇ ਨਾਲ ਲੱਗਦਾ 75 ਏਕੜ ਦਾ ਜੰਗਲ। ਪਿੰਕਾਸਿਆ ਆਪ 10 ਏਕੜ ਤੇ ਬਣਿਆ ਸੀ। ਬਸ ਇੱਕ ਵੇਖਣ ਵਾਲੀ ਚੀਜ਼ ਸੀ ਦੋਸਤੋ। ਹੋਇਆ ਇਹ ਕਿ 1975 ਚ ਬਣੇ ਇਸ ਬਹੁਤ ਹੀ ਸੋਹਣੇ ਰਿਸੋਰਟ ਨੂੰ 2009 ਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਨੇ ਡਿਸਇਨਵੈਸਟਮੈਂਟ ਪਾਲਿਸੀ ਤਹਿਤ ਢਵਾ ਦਿੱਤਾ ਅਤੇ ਇਸ ਜ਼ਮੀਨ ਨੂੰ 65 ਸਾਲ ਦੇ ਲਈ ਲੀਜ਼ ਤੇ ਐਲਕਾਮਿਸਟ ਹੌਸਪਿਟੈਲਿਟੀ ਪ੍ਰਾਈਵੇਟ ਲਿਮਟਿਡ ਕੰਪਨੀ ਨੂੰ ਦੇ ਦਿੱਤਾ। ਕੰਪਨੀ ਤੇ ਸ਼ਰਤ ਆਇਦ ਹੋਈ ਕਿ 3 ਸਾਲ ਦੇ ਅੰਦਰ ਅੰਦਰ ਇਸ ਜਗ੍ਹਾ ਤੇ ਉਹ ਇੱਕ 5 ਤਾਰਾ ਹੋਟਲ ਬਣਾਏਗੀ, ਪਰ ਕੰਪਨੀ ਬਣਾਉਣ 'ਚ ਫੇਲ ਹੋ ਗਈ। ਉਦੋਂ ਬਾਅਦ ਫਿਰ ਨਵਜੋਤ ਸਿੱਧੂ ਕਾਂਗਰਸ ਸਰਕਾਰ 'ਚ ਜਦੋਂ ਮੰਤਰੀ ਬਣਿਆ, ਟੂਰਿਜ਼ਮ ਕਾਰਪੋਰੇਸ਼ਨ ਉਹਦੇ ਅੰਡਰ ਆ ਗਈ। ਉਹਨੇ ਐਲਕਮਿਸਟ ਹੌਸਪਿਟੈਲਿਟੀ ਕੰਪਨੀ ਦਾ ਲੀਜ਼ ਐਗਰੀਮੈਂਟ ਰੱਦ ਕਰਕੇ ਇਹ ਰਕਬਾ ਸਰਕਾਰ ਨੂੰ ਦੇਤਾ ਜਾਂ ਉਹਨੂੰ ਲੈ ਲਿਆ ਗਿਆ ਵਾਪਸ। ਪਰ ਹੁਣ ਤੱਕ ਇਸ ਥਾਂ ਤੇ ਕੋਈ ਵੀ ਇਮਾਰਤ ਨਹੀਂ ਬਣੀ, ਕੋਈ ਇੱਟ ਨਹੀਂ ਲੱਗੀ। ਹਾਲ ਹੀ ਦੇ ਵਿੱਚ 2-3 ਮਹੀਨਿਆਂ ਤੋਂ ਇਸ ਜਗ੍ਹਾ ਤੇ ਬੋਟਿੰਗ ਦੁਬਾਰਾ ਸ਼ੁਰੂ ਕੀਤੀ ਗਈ ਆ। ਪਹਿਲਾਂ ਵੀ ਹੁੰਦੀ ਸੀ, ਜਦੋਂ ਢਾਹ ਤਾ ਰਿਸੋਰਟ ਫਿਰ ਬੰਦ ਹੋ ਗਈ। ਇਸ ਬੋਟਿੰਗ ਦਾ ਠੇਕਾ ਹੁਣੇ 2-3 ਮਹੀਨੇ ਪਹਿਲਾਂ ਦਿੱਤਾ ਗਿਆ।
ਬਾਈ ਜੀ ਸਤਨਾਮ ਸਿੰਘ, ਸਤਿ ਸ਼੍ਰੀ ਅਕਾਲ। ਇਹ ਕੀ ਹਿਸਾਬ ਕਿਤਾਬ ਹੈ ਰੇਟ ਕਿਸ਼ਤੀ ਦੇ ਵਿੱਚ ਸੈਰ ਕਰਨ ਦਾ?
ਪੈਂਡਲ ਬੋਟ ਹੈਗੀ ਹੈ, ਲਿਖਿਆ ਹੋਇਆ ਲੈ ਲਿਸਟ।
ਪੈਂਡਲ ਬੋਟ 125 ਰੁਪਏ 30 ਮਿੰਟ ਇੱਕ ਪਰ ਪਰਸਨ।
ਪਰ
ਅੱਛਾ, ਤੇ ਕੰਪਲਸਰੀ ਟੂ ਟਿਕਟ, ਦੋ ਲੈਣੀਆਂ ਪੈਣਗੀਆਂ।
ਟੂ
ਸਪੀਡ ਬੋਟ 250 ਰੁਪਏ ਤੇ ਪਰ ਰਾਊਂਡ ਹੈ?
ਪਰ ਪਰਸਨ। ਹਾਂਜੀ, ਪਰ ਪਰਸਨ।
ਪਰ ਪਰਸਨ ਨਾਲ ਹੋਏ 6 ਬੰਦੇ ਹੋਣੇ ਚਾਹੀਦੇ ਆ।
ਹਾਂਜੀ।
ਤੇ ਅੱਛਾ।
ਇਹ ਹੈ 12 ਸੀਟਰ ਹੈ ਜੀ। ਖਰਚਾ, ਪੈਟਰੋਲ ਖਰਚਾ।
ਪੈਟਰੋਲ ਖਰਚਾ ਹੁੰਦਾ। ਤੇ ਇਹ ਠੇਕੇ ਤੇ ਹੈ ਜੀ?
ਹਾਂਜੀ।
Punjab ਸਰਕਾਰ ਨੇ ਠੇਕਾ ਦਿੱਤਾ ਹੈ?
ਹਾਂਜੀ।
ਅੱਛਾ, ਤੇ ਤੁਹਾਡੇ ਕੋਲ ਕਿੰਨੀਆਂ ਕਿਸ਼ਤੀਆਂ?
ਸੱਤ ਹੈਗੀ ਪੈਡਲ ਬੋਟ ਹੈ ਜੀ।
7 ਪੈਡਲ ਬੋਟ, ਅੱਛਾ।
ਕਰੂਜ਼ ਬੋਟ ਹੈ ਇੱਕ ਜੀ।
ਕਰੂਜ਼ ਬੋਟ ਇੱਕ, ਜਿਹੜੀ ਮਤਲਬ ਕਿ ਮੋਟਰ ਨਾਲ ਚੱਲਦੀ ਆ।
ਹਾਂਜੀ ਹਾਂਜੀ।
ਹਾਂ।
ਇੱਕ ਸਪੀਡ ਬੋਟ ਹੈ ਜੀ।
ਇੱਕ ਸਪੀਡ ਬੋਟ, ਅੱਛਾ।
ਇੱਕ ਜੈਟਸਕੀ ਹੈ ਜੀ।
ਇੱਕ ਉਹ ਕੀ ਹੁੰਦੀ ਹੈ ਜੈਸਕੀ?
ਜੈਟਸਕੀ। ਮੋਟਰਸਾਈਕਲ ਬਾਈਕ ਵਾਲੀ ਹੁੰਦੀ ਹੈ।
ਅੱਛਾ, ਤੇ ਇੱਥੇ ਖਾਣ ਪੀਣ ਦਾ ਪ੍ਰਬੰਧ ਕਿੰਨਾ ਕੁ ਹੈ?
ਕੰਟੀਨ ਹੈ ਜੀ।
ਆਹ ਕੰਟੀਨ, ਮਤਲਬ ਕਿ ਕੀ ਕੁਝ ਮਿਲਦਾ ਇੱਥੇ ਖਾਣ ਨੂੰ?
ਸੈਂਡਵਿਚ, ਬਰਗਰ ਮਿਲ ਜਾਂਦਾ ਜੀ।
ਅੱਛਾ, ਸੈਂਡਵਿਚ ਬਰਗਰ, ਠੀਕ ਠੀਕ।
ਪੈਟੀ ਹੋ ਗਏ, ਕੋਲਡ ਡਰਿੰਕ ਆ ਗਈ,
ਤੇ ਇਹ ਵੀ ਦੁਕਾਨ ਠੇਕੇ ਤੇ ਹੈ?
ਹਾਂਜੀ।
ਇਹ ਵੀ ਠੇਕੇ ਤੁਹਾਡੇ ਕੋਲ ਹੀ ਹੈ?
ਹਾਂਜੀ।
ਠੀਕ। ਆਓ ਹੁਣ ਆਪਾਂ ਇੱਥੇ ਕੁਛ ਜਿਹੜੇ ਸੈਰ ਕਰਨ ਆਏ ਆ ਮੁੰਡੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਾਕਾ, ਕਰੇਗਾ ਗੱਲਬਾਤ? ਕਰੇਗਾ? ਤੂੰ ਇੱਥੇ ਕਿੰਨੀ ਕੁ ਵਾਰੀ ਆਉਣਾ ਹੁੰਦਾ?
ਅਸੀਂ ਹਫ਼ਤੇ 'ਚ ਆ ਜਾਂਦੇ ਦੋ ਤਿੰਨ ਵਾਰੀ।
ਅੱਛਾ ਬੇਟਾ, ਕਿੱਥੋਂ ਦਾ ਤੂੰ?
ਮੈਂ ਇੱਥੇ ਤੋਂ ਰੋਪੜ ਦਾ ਹੀ ਹਾਂ।
ਰੋਪੜ ਦਾ।
ਹਾਂਜੀ।
ਤੇ ਤੁਸੀਂ ਇੱਥੇ ਪਹਿਲਾਂ ਪਿੰਕਾਸਿਆ ਜਿਹੜਾ ਰੈਸਟੋਰੈਂਟ ਹੁੰਦਾ ਸੀ, ਰਿਸੋਰਟ ਹੁੰਦਾ, ਦੇਖਿਆ ਕਦੇ? ਕਦੇ ਸੁਣਿਆ ਉਹਦੇ ਬਾਰੇ? ਨਹੀਂ। ਤੁਸੀਂ ਇੱਥੇ ਜਦੋਂ ਪਿੰਕਾਸਿਆ ਸੀਗਾ ਉਦੋਂ ਦੇਖਿਆ ਸੀ?
ਨਹੀਂ।
ਢਾਇਆ ਹੋਇਆ ਜਾਂ ਖੜਾ ਹੋਇਆ?
ਹਾਂ, ਖੰਡਰ ਦਾ ਦੇਖਿਆ ਜੀ ਮੈਂ, ਡੱਟਿਆ ਹੋਇਆ।
ਖੰਡਰ ਦੇਖਿਆ, ਖੰਡਰ ਦੇਖਿਆ, ਅੱਛਾ।
ਇਹ ਤਾਂ ਬਹੁਤ ਵਧੀਆ ਹੋ ਗਿਆ ਜੀ, ਚੱਲ ਪਿਆ।
ਨਹੀਂ, ਹਾਂ, ਹੁਣ ਤਾਂ ਬੋਟਿੰਗ ਹੁੰਦੀ ਹੈ, ਖੈਰ ਉਹ ਹੋਟਲ ਤਾਂ ਬਣਿਆ ਨਹੀਂ।
ਹੈਗੇ ਨਹੀਂ ਜੀ। ਹੋਟਲ ਤਾਂ ਬਣਿਆ ਨਹੀਂ ਜੀ, ਪਤਾ ਨਹੀਂ ਕਾਹਦਾ ਨਹੀਂ ਬਣਿਆ ਹੈਗਾ।
ਤੇ ਸ਼ਾਮ ਨੂੰ ਜ਼ਿਆਦਾ ਇੱਥੇ ਰਸ਼ ਹੁੰਦਾ ਉਹ?
ਸ਼ਾਮ ਨੂੰ ਹੋ ਜਾਂਦਾ ਜੀ ਰਸ਼, ਹੌਲੀ ਹੌਲੀ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਂਦਾ ਨਾ, ਹੋ ਹੀ ਜਾਂਦਾ।
ਹਾਂ ਹਾਂ। ਅੱਛਾ, ਕਦੋਂ ਤੋਂ ਸ਼ੁਰੂ ਹੋਇਆ ਇਹ ਬੋਟਿੰਗ ਵਾਲਾ ਕੰਮ ਦੁਬਾਰਾ?
ਇਹ ਮੈਨੂੰ ਲੱਗਦਾ ਜੀ, ਇਹ ਤਾਂ ਪਤਾ ਨਹੀਂ, ਇਹ bhagwant mann ਸਾਹਿਬ ਕਰਕੇ ਹੈਗਾ।
bhagwant mann ਕਰਕੇ ਗਿਆ।
ਹਾਂ।
ਕਿੰਨਾ ਕੁ ਚਿਰ ਹੋ ਗਿਆ ਬਾਈ ਜੀ ਸਤਨਾਮ ਇਹਨੂੰ ਸ਼ੁਰੂ ਕੀਤੇ ਨੂੰ? ਉਹ 2 ਮਹੀਨੇ ਹੀ ਹੋਇਆ ਸਿਰਫ। ਅੱਛਾ ਅੱਛਾ।
ਇਹ ਕੰਮ ਜਿਹੜਾ ਹੋਇਆ ਇਹ bhagwant mann ਦੀ ਸਰਕਾਰ ਨੇ ਕੀਤਾ, ਪਰ ਇਸ ਸਰਕਾਰ ਨੇ ਵੀ ਕੋਈ ਠੋਸ ਕਦਮ ਨਹੀਂ ਚੁੱਕਿਆ ਕਿ ਰੋਪੜ ਸ਼ਹਿਰ ਦਾ ਦਿਲ ਕਹਾਉਂਦਾ ਪਿੰਕਾਸਿਆ ਜਾਂ ਉਸ ਵਰਗੀ ਚੀਜ਼ ਦੁਬਾਰਾ ਸੁਰਜੀਤ ਇਸ ਥਾਂ ਤੇ ਕਰ ਦਿੱਤੀ ਜਾਏ। ਸਤਲੁਜ ਦਰਿਆ ਤੇ ਬਣੇ ਹੈਡਵਰਕਸ, ਇਸ ਹੈਡਵਰਕ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ BML Bhakra main line ਤੇ ਦੂਜੀ ਹੈ ਸਰਹੰਦ ਕਨਾਲ। ਸਰਹੰਦ ਕਨਾਲ ਆਖਰਕਾਰ ਫਿਰ ਹਰੀਕੇ ਰਾਹੀਂ ਰਾਜਸਥਾਨ ਨੂੰ ਚਲੀ ਜਾਂਦੀ ਹੈ। ਤੇ ਇਹ ਜਿਹੜਾ ਹੈਡਵਰਕ ਹੈ ਇਹਨੂੰ ਬਹੁਤ ਹੀ ਰੀਸੈਂਟਲੀ ਰੈਨੋਵੇਟ ਕੀਤਾ ਗਿਆ, ਵੱਡਾ ਕੀਤਾ ਗਿਆ। ਪਹਿਲਾਂ 1990 ਦੇ ਦਹਾਕਿਆਂ 'ਚ ਜਦੋਂ ਮੈਂ ਇੱਥੇ ਤਾਇਨਾਤ ਸੀ ਟ੍ਰਿਬਿਊਨ 'ਚ, ਇਹ ਛੋਟਾ ਹੁੰਦਾ ਸੀ, ਕਦੇ-ਕਦੇ ਟ੍ਰੈਫਿਕ ਇੱਥੇ ਜਾਮ ਵੀ ਹੁੰਦਾ ਸੀ, ਪਰ ਹੁਣ ਇਹਨੂੰ ਡਬਲ ਕਰ ਦਿੱਤਾ ਗਿਆ। ਹੈਡਵਰਕਸ ਦੇ ਨਾਲ ਹੀ ਰੋਪੜ ਪ੍ਰੈਸ ਕਲੱਬ ਦੀ ਇਮਾਰਤ ਵੀ ਬਣਾ ਦਿੱਤੀ ਗਈ ਹੈ। ਉਸ ਤੋਂ ਅੱਗੇ ਸਰਕਾਰੀ ਸਰਕਟ ਹਾਊਸ ਵੀ ਹੈਗਾ। ਇਹ ਸਾਰੀਆਂ ਗੱਲਾਂ ਰੋਪੜ ਦੇ ਵਸਨੀਕ ਜਾਣਦੇ ਨੇ, ਮੈਨੂੰ ਦੱਸਣ ਦੀ ਲੋੜ ਨਹੀਂ। ਇਹਨਾਂ ਹੈਡਵਰਕਸ ਦੇ ਉੱਤੋਂ, ਜੋ ਕਿ ਅੰਗਰੇਜ਼ਾਂ ਵੱਲੋਂ ਬਣਾਇਆ ਗਿਆ ਸੀ, ਇੱਕ ਛੋਟੀ ਰੇਲ ਦੀ ਲਾਈਨ ਵੀ ਜਾਂਦੀ ਸੀ।
ਪਰ ਹੁਣ ਇਹ ਲਾਈਨ ਉੱਥੇ ਨਜ਼ਰ ਨਹੀਂ ਆਉਂਦੀ। ਰੇਲਵੇ ਸਟੇਸ਼ਨ ਰਾਹੀਂ, ਰੋਪੜ ਦਾ ਬੜਾ ਪੁਰਾਣਾ ਰੇਲਵੇ ਸਟੇਸ਼ਨ ਅੰਗਰੇਜ਼ਾਂ ਵੱਲੋਂ ਬਣਾਇਆ ਗਿਆ, ਫਿਰ ਤੋਂ ਬਾਅਦ ਇਹਨੂੰ ਰੈਨੋਵੇਟ ਕਰਕੇ ਵੱਡਾ ਕਰਤਾ ਗਿਆ, ਯਾਨੀ ਕਿ ਬਰੋਡ ਗੇਜ ਲਾਈਨ, ਵੱਡੀ ਲਾਈਨ ਗੱਡੀ ਦੀ ਪਾਤੀ ਗਈ। ਇੱਥੋਂ ਰੇਲ ਗੱਡੀਆਂ ਜਾਂਦੀਆਂ ਅਨੰਦਪੁਰ ਸਾਹਿਬ ਨੂੰ, ਪਠਾਨਕੋਟ ਵਗੈਰਾ ਅੱਗੇ ਨੂੰ ਜਾਂਦੀਆਂ। ਇੰਪੋਰਟੈਂਟ ਰੇਲਵੇ ਸਟੇਸ਼ਨ ਹੈ, ਭਾਵੇਂ ਦੇਖਣ ਨੂੰ ਛੋਟਾ ਪਰ ਬਹੁਤ ਹੀ ਨੋਸਟੈਲਜਿਕ। ਮੈਂ ਰੋਪੜ ਦੇ ਦੌਰੇ ਤੇ ਗਿਆ ਜਦੋਂ ਹੁਣ, ਤਾਂ ਮੈਨੂੰ ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਤੇ ਨੋਸਟੈਲਜੀਆ ਮੈਂ ਮਹਿਸੂਸ ਕੀਤਾ। ਉਹ ਸ਼ਹਿਰ ਦੇ ਅੰਦਰ ਜਦੋਂ ਅਸੀਂ ਘੁੰਮਦੇ ਘੁਮਾਉਂਦੇ ਸੀ, ਖਬਰਾਂ ਕਰਦੇ ਸੀ, ਹੋਰ ਪੁਰਾਣੇ ਪੱਤਰਕਾਰਾਂ ਦੇ ਨਾਲ ਮਿਲ ਜੁਲ ਕੇ ਤੁਰਦੇ ਫਿਰਦੇ ਸੀ, ਉਹਨਾਂ ਦੀਆਂ ਯਾਦਾਂ ਤੇ ਗੱਲਾਂ ਵੀ ਮੈਨੂੰ ਯਾਦ ਆਈਆਂ। ਕਦੇ ਜ਼ਿੰਦਗੀ 'ਚ ਮੌਕਾ ਮਿਲਿਆ ਤੇ ਆਪਣੀ ਪੱਤਰਕਾਰੀ ਦੇ ਜੀਵਨ ਬਾਰੇ ਜਦੋਂ ਮੈਂ ਕਿਤਾਬ ਲਿਖੀ, ਉਸ ਦੇ ਵਿੱਚ ਇਹਦਾ ਉਲੇਖ ਵਿਸ਼ੇਸ਼ ਤੌਰ ਤੇ ਹੋਏਗਾ। ਮੈਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।